जिस हाल में मैंने अपना बच्चा देखा है ना, रूह कांप गई है मेरी रूह। खूबसूरत बच्चे के ऊपर तेजाब डाल के इसने इसको जला दिया और मेरे बच्चे के साथ देखो क्या किया। और मैं एक सेकंड अपने बच्चे की आग नहीं सेक पाई और वो कैसे जल, कैसे बर्दाश्त कर रही है वो उस चीज़ को। जैसे मेरा बच्चा आज वहाँ है ना, उसकी पूरी सात पीढ़ी वहाँ मिलेगी, सात पीढ़ी।
अगर मेरे हाथ में कानून की कलम हो तो मैं ऐसे ऐसे आदमियों के हाथ पैर कटवा के फेंक।
मेरे बच्चे को इंसाफ चाहिए, इंसाफ। मुझे बातें नहीं, सिर्फ काम चाहिए, इंसाफ चाहिए अपनी बच्ची के लिए।
जो दोषी थे वो चारों पकड़े जा चुके हैं और जल्दी उनको कोर्ट में पेश भी किया जाएगा।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ on air. ਅੱਜ ਪੂਰੇ ਦਿਨ ਦੀ ਬੇਹੱਦ ਅਭਾਗੀ ਖਬਰ ਜ਼ੀਰਕਪੁਰ ਤੋਂ ਸਾਹਮਣੇ ਆਈ। ਉਹ ਖਬਰ ਜਿਸ ਨੇ ਸਭ ਦੀਆਂ ਰੂਹਾਂ ਕੰਬਾ ਦਿੱਤੀਆਂ, ਕਿਉਂਕਿ ਮਾਪਿਆਂ ਦਾ ਚੀਕਣਾ ਚਿਕਾਣਾ ਵੇਖਿਆ ਨਹੀਂ ਸੀ ਜਾ ਰਿਹਾ। ਮਾਂ ਤਰਲੇ ਪਾ ਰਹੀ ਸੀ, ਮਾਂ ਚੀਕ ਰਹੀ ਸੀ ਕਿ ਮੇਰੀ ਮਿਤਾਲੀ ਨੂੰ ਲੈ ਆਓ। ਮਾਂ ਦੇ ਅੱਖਾਂ ਦੇ ਹੰਝੂ, ਮਾਂ ਦਾ ਸੀਨਾ ਫਟ ਗਿਆ, ਜੋ ਕਿਸੇ ਨੇ ਵੇਖਿਆ ਤਾਂ ਨਹੀਂ, ਪਰ ਇੱਕ ਮਾਂ ਦਾ ਸੀਨਾ ਕੀ ਹੁੰਦਾ ਜਦੋਂ ਜਵਾਕ, ਉਸਦੇ ਜਵਾਕ ਨੂੰ ਕੋਈ ਇਸ ਤਰੀਕੇ ਦੇ ਨਾਲ ਕਤਲ ਕਰ ਦਿੰਦਾ ਹੈ, ਤਾਂ ਕਿਵੇਂ ਭੁੱਬਾਂ ਨਿਕਲਦੀਆਂ ਨੇ, ਉਹ ਕਿਸੇ ਨੂੰ ਦਿਖਾ ਨਹੀਂ ਸਕਦੀ ਪਰ ਮਹਿਸੂਸ ਕਰ ਸਕਦੇ ਹਾਂ। ਮੈਂ ਵੀ ਇੱਕ ਮਾਂ ਆ, ਜੋ ਮੈਨੂੰ ਵੇਖ ਰਹੀਆਂ ਹੋਣਗੀਆਂ ਉਹਨਾਂ ਵਿੱਚੋਂ ਵੀ ਬਹੁਤ ਸਾਰੀਆਂ ਮਾਵਾਂ ਹੋਣਗੀਆਂ ਕਿ ਕਿਸ ਤਰੀਕੇ ਦੇ ਨਾਲ ਜ਼ਾਲਮਾਂ ਨੇ ਮਿਤਾਲੀ ਨੂੰ ਮਾਰ ਮੁਕਾਇਆ।
मेरे बच्चे को इंसाफ दिलाओ, मेरे बच्चे को इंसाफ दिलाओ। मिताली ठाकुर जिंदाबाद, मिताली ठाकुर जिंदाबाद। फांसी दो गुंडा को, फांसी दो मिताली को, इंसाफ दो।
ਘਟਨਾ ਸੱਤ ਤਰੀਕ ਦੀ ਹੈ, ਜਦੋਂ ਮਿਤਾਲੀ ਨੂੰ ਉਸੇ ਦੇ ਕੁਝ ਜਾਣ ਪਛਾਣ ਵਾਲਿਆਂ ਦਾ ਕੋਈ ਫੋਨ ਆਉਂਦਾ ਹੈ ਤੇ ਉਹ ਉਸ ਨੂੰ ਐਚ ਪੀ ਨੰਬਰ ਇੱਕ ਆਈ ਟਵੰਟੀ ਗੱਡੀ ਦੇ ਵਿੱਚ ਅਗਵਾ ਕਰਕੇ ਲੈ ਜਾਂਦੇ ਨੇ। ਉਸ ਤੋਂ ਬਾਅਦ ਉਸ ਦਾ ਕੁਝ ਵੀ ਪਤਾ ਟਿਕਾਣਾ ਨਹੀਂ ਮਿਲਦਾ। ਪਰਿਵਾਰ ਪੁਲਿਸ ਵਾਲਿਆਂ ਕੋਲ ਜਾਂਦਾ ਹੈ, ਉਹਨਾਂ ਅੱਗੇ ਜਾ ਕੇ ਰਿਪੋਰਟ ਲਿਖਵਾਉਂਦਾ ਹੈ, ਗਿੜਗੜਾਉਂਦਾ ਹੈ ਕਿ ਸਾਡੀ ਧੀ ਨਹੀਂ ਮਿਲ ਰਹੀ। ਅੱਗੋਂ ਮੈਨੂੰ ਇਹ ਬਿਲਕੁਲ ਵੀ ਝਿਜਕ ਮਹਿਸੂਸ ਨਹੀਂ ਹੋ ਰਹੀ, ਕਿਉਂਕਿ ਪੁਲਿਸ ਪ੍ਰਸ਼ਾਸਨ ਕਈ ਅਜਿਹੇ ਘਟੀਆ ਵਿੱਚੋਂ ਲੋਕ ਵੀ ਹੁੰਦੇ ਨੇ ਜੋ ਇਹ ਕਹਿ ਦਿੰਦੇ ਨੇ ਕੋਈ ਨਾ, ਜਵਾਨ ਧੀ ਹੈ, ਇੱਧਰ ਉੱਧਰ ਕਿਸੇ ਦੋਸਤ ਦੇ ਨਾਲ ਨਿਕਲ ਗਈ ਹੋਊਗੀ, ਵਾਪਸ ਆ ਜਾਊਗੀ, ਹੁਣ ਤਾਂ ਉਹਦੀ ਉਮਰ ਹੈ।
ਇਹੋ ਜਿਹੀਆਂ ਮਸ਼ਕਰੀਆਂ ਕਰਨੀਆਂ ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ। ਪਰਿਵਾਰ ਜਦੋਂ ਚੀਕਦਾ, ਜਦੋਂ ਕਿਸੇ ਦੀ ਧੀ ਜਾਂਦੀ ਹੈ, ਉਹਦੇ ਕੋਲ ਇੱਕੋ ਉਮੀਦ ਹੁੰਦੀ ਹੈ ਵੀ ਪੁਲਿਸ ਸਾਡੀ ਧੀ ਨੂੰ ਲੱਭ ਲਿਆਏਗੀ। ਧੀ ਭਾਵੇਂ ਆਪਣੀ ਮਰਜ਼ੀ ਨਾਲ ਗਈ ਹੋਵੇ, ਧੀ ਭਾਵੇਂ ਕਿਸੇ ਨੇ ਅਗਵਾ ਕਰ ਲਈ ਹੋਵੇ, ਕੋਈ ਵੀ ਕਾਰਨ ਹੋਵੇ, ਸਭ ਤੋਂ ਪਹਿਲਾਂ ਅਗਲਾ ਪੁਲਿਸ ਕੋਲ ਹੀ ਜਾਂਦਾ ਹੈ ਵੀ ਸਾਡੀ ਧੀ ਨੂੰ ਲੱਭ ਕੇ ਲਿਆ ਦਿਓ, ਕਿਉਂਕਿ ਮਾਪਿਆਂ ਦੇ ਲਈ ਉਹਦੀ ਧੀ ਤੋਂ ਵੱਧ ਕੇ ਹੋਰ ਕੁਝ ਨਹੀਂ ਹੁੰਦਾ। ਬੇਹੱਦ ਸ਼ਰਮਨਾਕ ਬਿਆਨ ਪੁਲਿਸ ਉੱਥੇ ਦਿੰਦੀ ਹੈ, ਜੋ ਮਾਪਿਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਬੜੇ ਹੀ ਬੇਸ਼ਰਮੀ ਤਰੀਕੇ ਦੇ ਨਾਲ ਕਹਿ ਦਿੱਤਾ ਕਿ ਉਮਰ ਹੈ, ਕਿਸੇ ਦੇ ਨਾਲ ਭੱਜ ਗਈ ਹੋਣੀ ਹੈ।
हमने तो मिन्नत करी है, भाई हमारे साथ मुलाजिम दे दे, मुलाजिम दे दे, हमारे को घर का पता सारा पता है, पर इन्होंने लापरवाही करी पुलिस वाले ने। एस एच ओ ने नहीं खुल भेजा, आई ओ ने नहीं भेजा कोई। कहता आगे से क्या बोलते हैं, कहता उम्र की लड़की चली गई होगी किसी के साथ।
किस ये बात किसने बोली?
आई ओ ने बोल दी थी। बताओ, ये कोई तमीज होती है क्या पुलिस की?
ਲੋਕਾਂ ਦਾ ਵੱਡਾ ਇਕੱਠ, ਲੋਕ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਦੇਣ ਦੇ ਲਈ ਆਏ ਨੇ। ਉਸ ਤੋਂ ਵੀ ਪਹਿਲਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਜਦੋਂ ਕਿਸੇ ਨੂੰ ਮਿਤਾਲੀ ਲੱਭ ਨਹੀਂ ਸੀ ਰਹੀ, ਜਦੋਂ ਲੋਕਾਂ ਨੇ ਹੰਗਾਮਾ ਕੀਤਾ ਸੀ, ਜ਼ੀਰਕਪੁਰ ਥਾਣੇ ਦਾ ਘਿਰਾਓ ਕੀਤਾ ਸੀ ਤੇ ਉਸ ਤੋਂ ਬਾਅਦ ਉਸ ਦੀ ਲਾਸ਼ ਮਿਲੀ ਸੀ। ਮਾਪਿਆਂ ਦਾ ਕਹਿਣਾ ਹੈ ਕਿ ਪੁਲਿਸ ਵਾਲਿਆਂ ਨੇ ਸਾਡੀ ਕੋਈ ਮਦਦ ਨਹੀਂ ਕੀਤੀ, ਅਸੀਂ ਲਾਸ਼ ਆਪੇ ਲੱਭੀ।
हमने खुद किया सब कुछ, बच्चे को ढूंढना, उनके जो लड़के उठा के ले गए उसका पता लगाना, गाड़ी का पता लगाना, सब कुछ मैंने, मेरे हस्बैंड ने और एक भाई था मेरा, एक मेरे पापा थे साथ में, एक मेरा जीजा जी थे। तीन दिन तक हम पागलों की तरह ढूंढते रहे। किसी ने ना हमारी पुलिस वालों ने सुनवाई की और ना ही हमारा किसी ने साथ दिया। यहाँ तक कि हमने अपनी बच्ची की बॉडी भी खुद ही तलाश की है।
ਜਦੋਂ ਲਾਸ਼ ਲੱਭ ਜਾਂਦੀ ਹੈ ਤਾਂ ਪੂਰਾ ਸ਼ਹਿਰ ਇਕੱਠਾ ਹੋ ਜਾਂਦਾ ਹੈ, ਮੋਮਬੱਤੀ ਮਾਰਚ ਕੱਢੇ ਜਾਂਦੇ ਨੇ, ਸਭ ਜਾਣੇ ਮਿਤਾਲੀ ਤੇ ਕਾਤਲਾਂ ਨੂੰ ਫੜਨ ਦੀ ਗੁਹਾਰ ਲਾ ਰਹੇ ਨੇ। ਕਾਤਲਾਂ ਦੇ ਵਿੱਚ ਰੋਹਿਤ ਅਤੇ ਹੋਰ ਸੁਲਤਾਨ, ਸੁਲਤਾਨ ਦੇ ਨਾਲ ਦੋ ਹੋਰ ਜਿਹੜੇ ਨਾਮ ਨੇ ਉਹ ਸਾਹਮਣੇ ਆਉਂਦੇ ਨੇ। ਸੁਲਤਾਨ ਦਾ ਨਾਮ ਬੇਹੱਦ ਅਹਿਮ ਲਿਆ ਜਾਂਦਾ ਹੈ ਇਸ ਮਸਲੇ ਦੇ ਵਿੱਚ। ਰੋਹਿਤ ਨੂੰ, ਆਈ ਟਵੰਟੀ ਗੱਡੀ ਨੂੰ ਜੋ ਕਿ ਐਚ ਪੀ ਨੰਬਰ ਦੀ ਹੈ, ਉਹ ਸਭ ਨੂੰ ਗ੍ਰਿਫਤ ਦੇ ਵਿੱਚ ਲੈ ਲਿਆ ਗਿਆ, ਪਰ ਬਾਕੀ ਤਿੰਨ ਮੁਲਜ਼ਮ ਹਲੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ, ਹਲੇ ਵੀ ਉਹ ਫੜੇ ਨਹੀਂ ਗਏ। ਪਰ ਜੇਕਰ ਮਿਤਾਲੀ ਦੀਆਂ ਤਸਵੀਰਾਂ ਵੇਖੀਆਂ ਤਾਂ ਕਲੇਜਾ ਮੂੰਹ ਨੂੰ ਆਉਂਦਾ ਹੈ, ਇਸ ਬੁਰੇ ਤਰੀਕੇ ਦੇ ਨਾਲ ਮਿਤਾਲੀ ਮਾਰ ਦਿੱਤੀ ਗਈ। ਉਹ ਦੋਸਤ ਸੀ, ਉਹ ਕੋਈ ਕਰੀਬੀ ਸੀ, ਉਹ ਕੌਣ ਸੀ ਇਹ ਤਾਂ ਹਲੇ ਤੱਕ ਨਹੀਂ ਪਤਾ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮਿਤਾਲੀ ਦਾ ਕਤਲ ਕੀਤਾ, ਜੋ ਉਹਦੀ ਬਾਡੀ ਦੇ ਨਾਲ ਹਸ਼ਰ ਹੋਇਆ, ਉਹ ਵੇਖ ਕੇ ਸਾਡੇ ਖੁਦ ਦੀਆਂ, ਤੁਹਾਡੇ ਸਭ ਦੀਆਂ ਤੁਸੀਂ ਤਸਵੀਰਾਂ ਵੇਖੀਆਂ ਹੋਣਗੀਆਂ, ਤਸਵੀਰਾਂ ਅਸੀਂ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਉਹ ਕਲੇਜਾ ਮੂੰਹ ਨੂੰ ਆਉਂਦਾ ਹੈ, ਕਿਵੇਂ ਉਹ ਮਾਂ-ਬਾਪ, ਉਹ ਭੈਣ ਭਰਾ ਝੱਲਣ ਉਸ ਦੀ ਮੌਤ ਨੂੰ ਵੇਖ ਕੇ। ਕਿੰਨੀ ਦਰਦਨਾਕ ਮੌਤ ਹੋਈ ਹੋਏਗੀ। ਮਾਂ ਇਹ ਕੀਰਨੇ ਪਾ ਰਹੀ ਹੈ ਕਿ ਮੈਂ ਆਪਣੀ ਧੀ ਨੂੰ ਹੁਣ ਤੱਕ ਆਪਣੇ ਹੱਥੀਂ ਬੁਰਕੀਆਂ ਖਵਾਉਂਦੀ ਸੀ, ਉਹ ਮੇਰੀ ਧੀ ਨਹੀਂ ਸੀ, ਉਹ ਮੇਰਾ ਪੁੱਤ ਸੀ, ਉਹ ਸਾਡਾ ਘਰ ਚਲਾਉਂਦੀ ਸੀ। ਅਜਿਹੀ ਧੀ ਦਾ ਇਹੋ ਜਿਹੇ ਸਮੇਂ ਦੇ ਵਿੱਚ ਤੁਰ ਜਾਣਾ, ਤੁਰ ਕੇ ਵੀ ਕਿੱਦਾਂ ਜਾਣਾ, ਕਾਤਲਾਂ ਦੁਆਰਾ ਇੰਨੇ ਬੁਰੇ ਤਰੀਕੇ ਦੇ ਨਾਲ ਉਸ ਨੂੰ ਮਾਰ ਦੇਣਾ ਕਿ ਨਾਲੇ ਕੋਲੋਂ ਉਸ ਦੀ ਲਾਸ਼ ਦਾ ਮਿਲਣਾ, ਰੂਹ ਕੰਬਾਊ ਖੜੀਆਂ ਕਰਦਾ ਗੱਲਾਂ। ਸਾਡਾ ਸਮਾਜ ਕਿੱਧਰ ਜਾ ਰਿਹਾ ਹੈ? ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ, ਉਹ ਵੀ ਸੁਣੋ।
ਮਿਤਾਲੀ ਦੇ ਨਾਨੀ ਇਸ ਸਮੇਂ ਸਾਡੇ ਨਾਲ ਮੌਜੂਦ ਨੇ, ਕੀ ਕਹਿਣਾ ਚਾਹੋਗੇ?
बच्चे जी फांसी, फांसी बस, कुछ ना दो, फांसी दे दो, हम कुछ नहीं मांगते बच्चों। हमारे बच्चे के पास जाकर ऐसे ही करे ना उसने, उसके साथ भी यही होना चाहिए, और नहीं कुछ मांगते हम। इसको नहीं चारों को चार नो ऐसा सजा दो भी हम बचाए भी ना, पानी भी नहीं घर का पीवा, माँ को भी दो, घर को भी दो, परिवार का भी करो, कोई ना रहना चाहिए उनके घर में।
किसी भी किसी थी बेटी का
और तो न कल करा तीन तीन का तीसरा कांड आयु मेरी बच्ची के साथ, तीसरा कांड आयु ये करया।
जिन जिनको अच्छा, इन लड़कों ने?
हाँ, इन लड़के ना।
अच्छा, ये लड़, लड़के पहले भी कर चुके हैं?
कर चुके तीन।
कोई रंजिश कोई रंजिश थी?
नहीं जी, कुछ भी नहीं। सो रही थी ड्यूटी पर आके, घर में सो रही थी, कलम मारी उसको, कलम मार के ले गया।
नहीं, क्या ऐसे हाँ, नहीं फोन वगैरह किया कि जाने के लिए?
मुसलमान है वो। नहीं, न्यू नहीं मानना, पता ही नहीं, ना मम्मी थी, ना बहन थी, ना माई था, ना कोई नहीं था घर में, बस ऐसी सो रही थी पड़ी, सोती सोती बस किसी ने न्यू नहीं पता लग रहा भी। पापा आए इसके दो बजे, पापा कह रहे कहा मिताली नहीं है, फोन करे चंडीगढ़ करी, ऊपर देख ले, ऊपर दादी के घर रहे देखण, वहाँ भी नहीं है, और जया मैं टोली है, वो भी टोली है, सारे को टोल टाल का फिर फिर इस पर पुलिस को फोन करा, पुलिस ने पुलिस ने बोल दिया आप गई होगी जी, कहीं होगी, आप आ जाएगी।
अच्छा, पुलिस ने बोला?
पुलिस ने बोलिया, पुलिस ने बोलिया, और नहीं कोई बोलिया, वही सजा देनी चाहिए बस, फांसी दो।
ਤੁਹਾਨੂੰ ਦੱਸ ਦਈਏ ਕਿ ਉਸ ਤੋਂ ਪਹਿਲਾਂ ਜਦੋਂ ਮਿਤਾਲੀ ਦੀ ਲਾਸ਼ ਮਿਲੀ ਸੀ ਤਾਂ ਪੁਲਿਸ ਵੱਲੋਂ ਇੱਕ ਬਿਆਨ ਸਾਹਮਣੇ ਆਇਆ ਸੀ, ਜਿਨ੍ਹਾਂ ਨੇ ਦੱਸਿਆ ਕਿ ਪਰਿਵਾਰ ਨੇ ਸਾਨੂੰ ਰਿਪੋਰਟ ਲਿਖਵਾਈ ਸੀ, ਉਸ ਤੋਂ ਬਾਅਦ ਲੜਕੀ ਦੀ ਲਾਸ਼ ਮਿਲੀ ਹੈ, ਪਰ ਫਿਲਹਾਲ ਜਾਂਚ ਦਾ ਵਿਸ਼ਾ ਹੈ ਕਿ ਹੋਇਆ ਕੀ ਹੈ। ਪਰ ਹਾਲੇ ਤੱਕ ਪੁਲਿਸ ਇਹ ਨਹੀਂ ਦੱਸ ਪਾਈ ਕਿ ਪੋਸਟਮਾਰਟਮ ਦੇ ਵਿੱਚ ਕੀ ਆਇਆ। ਹਾਲੇ ਤੱਕ ਪੁਲਿਸ ਇਹ ਨਹੀਂ ਦੱਸ ਪਾਈ ਕਿ ਉਹ ਤਿੰਨ ਜਾਣੇ ਕਿੱਥੇ ਨੇ, ਕਿਉਂਕਿ ਰੋਹਿਤ ਨੂੰ ਫੜਿਆ ਨੂੰ ਵੀ ਦੋ ਦਿਨ ਹੋ ਗਏ ਨੇ। ਰੋਹਿਤ ਤੋਂ ਵੀ ਹਾਲੇ ਤੱਕ ਪੁਲਿਸ ਇਹ ਨਹੀਂ ਕਢਵਾ ਸਕੀ ਕਿ ਆਖਿਰਕਾਰ ਸੁਲਤਾਨ ਤੇ ਉਹਦੇ ਦੋ ਸਾਥੀ ਕਿੱਥੇ ਨੇ, ਕੀ ਉਹਨਾਂ ਨੇ ਮਿਤਾਲੀ ਦੇ ਨਾਲ ਕੀਤਾ, ਕਿਵੇਂ ਉਸ ਨੂੰ ਅਗਵਾ ਕਰਕੇ ਲੈ ਕੇ ਗਏ, ਕੀ ਉਹਦੇ ਜਵਾਕੜੀ ਦੇ ਨਾਲ ਇਹ ਭਾਣਾ ਵਰਤਿਆ।
ਹਾਂਜੀ, ਸੱਤ ਤਰੀਕ ਨੂੰ ਜਿਹੜਾ ਬਾਦਲ ਕਲੋਨੀ ਜ਼ੀਰਕਪੁਰ ਦੀ, ਉੱਥੇ ਇੱਕ ਕੁੜੀ ਮਿਤਾਲੀ ਜਿਹੜੀ ਤਕਰੀਬਨ ਸਵੇਰੇ ਗਿਆਰਾਂ ਕੁ ਵਜੇ ਇੱਥੋਂ ਆਈ ਟਵੰਟੀ ਗੱਡੀ ਦੇ ਵਿੱਚ ਕੁਝ ਨੌਜਵਾਨਾਂ ਨੂੰ ਜਿਹੜਾ ਅਗਵਾ ਕਰਕੇ ਲੈ ਗਏ ਸੀ। ਉਹਦੇ ਸੰਬੰਧ ਦੇ ਵਿੱਚ ਇੱਕ ਸੌ ਬਾਈ ਨੰਬਰ ਮੁਕੱਦਮਾ ਦਰਜ ਕੀਤਾ ਸੀ ਚਾਰ ਦੋਸ਼ੀਆਂ ਦੇ ਖਿਲਾਫ, ਅ, ਕਤਲ ਦਾ ਤੇ ਕਿਡਨੈਪਿੰਗ ਦਾ। ਉਸੇ ਸਬੰਧ ਦੇ ਵਿੱਚ ਜਿਹੜਾ ਸੀਗਾ, ਇਹ ਜਿਹੜੀ ਉਹ- ਉਹਦੀ ਲੜਕੀ ਦੀ ਜਿਹੜੀ ਲਾਸ਼ ਸੀਗੀ, ਰਾਜਪੁਰੇ ਜਿਹੜੀ ਡਰੇਨ ਸੀਗੀ ਉੱਥੋਂ ਮਿਲ ਗਈ ਸੀ, ਬਰਾਮਦ ਕਰ ਲਈ ਸੀਗੀ। ਉਹ ਲਾਸ਼ ਨੂੰ ਬਰਾਮਦ ਕਰਨ ਤੋਂ ਬਾਅਦ ਅਸੀਂ ਤਫਤੀਸ਼ ਅੱਗੇ ਜਿਹੜੀ ਕੀਤੀ ਤਾਂ ਉਸ ਜਿਹੜੀ ਤਫਤੀਸ਼ ਦੇ ਦੌਰਾਨ ਸਾਨੂੰ ਇਹ ਗੱਲ ਸਾਹਮਣੇ ਆਈ ਵੀ ਇੱਕ ਆਈ ਟਵੰਟੀ ਗੱਡੀ ਦੇ ਵਿੱਚ, ਐਚ ਪੀ ਨੰਬਰ ਦੀ ਆਈ ਟਵੰਟੀ ਗੱਡੀ ਵਿੱਚ ਉਹਨੂੰ ਉੱਥੋਂ ਕਿਡਨੈਪ ਕਰਕੇ ਲੈ ਗਏ ਸੀ। ਇਸੇ ਦੇ ਵਿੱਚ ਸਾਨੂੰ ਇਹ ਸਫਲਤਾ ਹਾਸਲ ਹੋਈ ਜਦੋਂ ਸਾਨੂੰ ਅਹ, ਅਹ, ਲਾਸ਼, ਕੁੜੀ ਦੀ ਲਾ- ਲਾਸ਼ ਮਿਲਣ ਤੋਂ ਮਤਲਬ ਤਕਰੀਬਨ ਅਸੀਂ ਪੰਦਰਾਂ ਵੀਹ ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜਾ ਇੱਕ ਦੋਸ਼ੀ ਸੀਗਾ ਰੋਹਿਤ, ਉਹਨੂੰ ਅਸੀਂ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ। ਨਾਲ ਦੇ ਨਾਲ ਜਿਹੜੀ ਜਿਹੜੀ ਉਹ ਕਾਰ ਯੂਜ਼ ਹੋਈ ਸੀਗੀ ਕ੍ਰਾਈਮ ਵਾਸਤੇ, ਆਈ ਟਵੰਟੀ ਗੱਡੀ, ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਬਾਕੀ ਜਿਹੜੇ ਤਿੰਨ ਰਹਿੰਦੇ ਦੋਸ਼ੀ, ਅਸੀਂ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਵਾਂਗੇ।
कारण क्या रहा जी? कारण क्या रहा होगा इसमें?
ਜਿਹੜਾ ਜੀ ਇਹ ਹਾਲੇ ਤੱਕ ਜਿਹੜਾ ਅਸੀਂ ਅਸੀਂ ਤਫਤੀਸ਼ ਕਰ ਰਹੇ ਹਾਂ, ਜਿਹੜੇ ਇਹ ਜਿਹੜੀ ਲੜਕੀ ਸੀਗੀ, ਇਹਨਾਂ ਦੇ ਵਿੱਚੋਂ ਦੋ ਤਿੰਨ ਮੁੰਡਿਆਂ ਨਾਲ ਜਾਣ ਪਛਾਣ ਸੀਗੀ ਉਹਦੀ, ਬਟ ਐਸਾ ਸੱਚ ਕੋਈ ਮਤਲਬ ਕਿ ਸਾਰਾ ਮਤਲਬ ਐਕਚੁਅਲੀ ਮੋਟਿਵ ਆਫ ਕ੍ਰਾਈਮ ਹਾਲੇ ਤੱਕ ਸਾਨੂੰ ਬਿਲਕੁਲ ਕਲੀਅਰ ਨਹੀਂ ਹੋਇਆ।
ਤੇ ਰੇਪ ਰੂਪ ਹੋਣ ਦਾ ਕੋਈ ਸਾਹਮਣੇ ਆਈ ਹੋਵੇ?
ਜਿਹੜਾ ਜੀ ਸਾਨੂੰ ਹਜੇ ਤੱਕ ਜਿਹੜੀ ਕੱਲ੍ਹ ਅਸੀਂ ਪੋਸਟਮਾਰਟਮ ਕਰਾਇਆ ਸ਼ਾਮ ਨੂੰ ਰਾਜਪੁਰੇ ਤੋਂ, ਜਿਹੜੇ ਪੋਸਟਮਾਰਟਮ ਦੀ ਸਾਨੂੰ ਰਿਟਨ ਰਿਪੋਰਟ ਹਜੇ ਤੱਕ ਮੌਸੂਲ ਹੋਣੀ ਬਾਕੀ ਹੈ, ਪਰ ਅਹ, ਜਿੰਨਾ ਕੁ ਸਾਨੂੰ ਹੁਣ ਤੱਕ ਹੁਣ ਤੱਕ ਡਾਕਟਰਸ ਨੇ ਔਰਲੀ ਦੱਸਿਆ, ਉਹਦੇ ਮੁਤਾਬਕ ਕੋਈ ਰੇਪ ਵਾਲੀ ਹਜੇ ਤੱਕ ਕਹਾਣੀ ਸਾਹਮਣੇ ਨਹੀਂ ਆਈ।
ਤੇ ਕਿਡਨੈਪਿੰਗ ਹੋਈ ਸੀ ਕਿ ਕਹਾਣੀ ਬਣਾਈ ਗਈ ਸੀ?
ਅਹ ਮੈਂ ਤੁਹਾਨੂੰ ਦੱਸ ਹੀ ਰਿਹਾ ਜੀ, ਹਜੇ ਤੱਕ ਜਿਵੇਂ ਅਸੀਂ ਰੋਹਿਤ ਨੂੰ ਗ੍ਰਿਫਤਾਰ ਕਰਕੇ ਉਹ ਤੋਂ ਪੁੱਛਗਿੱਛ ਕਰ ਰਹੇ ਹਾਂ ਤੇ ਜਿਵੇਂ ਸਾਨੂੰ ਪਤਾ ਲੱਗੂਗਾ ਅਸੀਂ ਤੁਹਾਨੂੰ ਦੱਸ ਦਿਆਂਗੇ, ਪਰ ਮਤਲਬ ਕਿ ਅਹ, ਜਿੰਨੀ ਕੁ ਹੁਣ ਤੱਕ ਦੀ ਕਹਾਣੀ ਦੇ ਮੁਤਾਬਕ ਜਿਹੜਾ ਇਹ ਮਤਲਬ ਕਿ ਜਿਹੜੇ ਬਾਕੀ ਇਹਦੇ ਦੋਸ਼ੀਆਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਤੁਹਾਨੂੰ ਸਾਰੇ ਅਸੀਂ ਕਹਾਣੀ ਅਹ, ਅਹ, ਜਿਵੇਂ ਦੱਸ ਸਕਦੇ ਹਾਂ। ਬਾਕੀ ਹਜੇ ਤੱਕ ਅਸੀਂ ਵੀ ਸਾਡੀ ਤਫਤੀਸ਼ ਜਾਰੀ ਕਰ
ਸਰ, ਪ੍ਰਾਇਮਰੀ ਰਿਪੋਰਟ 'ਚ ਮੌਤ ਦਾ ਕਾਰਨ ਕੀ ਦੱਸਿਆ ਗਿਆ ਜੀ? ਕੁੱਟਮਾਰ ਹੈ ਜਾਂ ਕੀ ਹੈ?
ਮੈਂ ਤੁਹਾਨੂੰ ਦੱਸ ਹੀ ਰਿਹਾ ਜੀ, ਸਾਨੂੰ ਹਜੇ ਤੱਕ ਜਿਹੜੀ ਜਿਹੜੀ ਹਾਰਡ ਕਾਪੀ ਹੈ, ਜਿਹੜੀ ਉਹਦੀ ਕਾਪੀ ਹੈ ਜਿਹੜੀ ਪੋਸਟਮਾਰਟਮ ਦੀ, ਕਿਉਂਕਿ ਬੋਰਡ ਬਣਾ ਕੇ ਡਾਕਟਰ ਸਾਹਿਬ ਨੇ ਜਿਹੜਾ ਕਰਵਾਇਆ ਸੀਗਾ, ਉਹਦੀ ਹਾਰਡ ਕਾਪੀ ਹਜੇ ਤੱਕ ਸਾਨੂੰ ਮੌਸੂਲ ਨਹੀਂ ਹੋਈ। ਜਦੋਂ ਕਾਪੀ ਸਾਨੂੰ ਮੌਸੂਲ ਹੋ ਗਈ, ਫਿਰ ਤੁਹਾਨੂੰ ਅਸੀਂ ਕਾਰਨ ਦੱਸ ਸਕਦੇ ਹਾਂ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜ਼ੀਰਕਪੁਰ ਦੇ ਸ਼ਮਸ਼ਾਨ ਘਾਟ ਦੀਆਂ, ਜਿੱਥੇ ਬੇਹੱਦ ਨਮ ਅੱਖਾਂ ਦੇ ਨਾਲ ਲੋਕ ਸ਼ਰਧਾਂਜਲੀ ਦੇ ਰਹੇ ਨੇ। ਭੈਣ ਦੀਆਂ ਚੀਕਾਂ ਸੁਣੀਆਂ ਨਹੀਂ ਜਾਂਦੀਆਂ, ਪਿਓ ਵਿਚਾਰਾ ਕੀਰਨੇ ਪਾ ਰਿਹਾ ਹੈ, ਕੀ ਕਰੇ, ਜਵਾਕੜੀ ਨੂੰ ਕਿੱਥੋਂ ਲੈ ਕੇ ਆਵੇ? ਉਹਨਾਂ ਕਾਤਲਾਂ ਨੇ ਉਸ ਜਵਾਕੜੀ ਦੇ ਨਾਲ ਕੀ ਕੀਤਾ ਨਹੀਂ ਪਤਾ, ਪਰ ਮਾਂ-ਬਾਪ ਮਾਂ-ਬਾਪ ਦੀਆਂ ਭੁੱਬਾਂ ਨਿਕਲ ਰਹੀਆਂ ਨੇ, ਉਹ ਕੁਝ ਵੀ ਨਹੀਂ ਕਰ ਪਾ ਰਹੇ ਆਪਣੀ ਜਵਾਕੜੀ ਲਈ, ਪਰ ਉਹਨਾਂ ਕਾਤਲਾਂ ਨੇ ਉਸ ਜਵਾਕੜੀ ਨੂੰ ਮਾਰ ਮੁਕਾ ਦਿੱਤਾ।
मेरे बच्चे को इंसाफ चाहिए। जिस हाल में मैंने अपना बच्चा देखा है ना, रूह कांप गई है मेरी रूह। और मैं एक सेकंड अपने बच्चे की आग नहीं सेक पाई और वो कैसे जल, कैसे बर्दाश्त कर रही है वो उस चीज़ को। मैं एक एक सेकंड उसके पास नहीं खड़ पाई, एक सेकंड में गर्म हो गई हूँ मैं। और मेरा बच्चा कितनी आग बर्दाश्त कर रहा है वो, कैसे उस दरिंदे की वजह से, उस दरिंदे ने मेरे बच्चे को क्या हाल कर दिया।
उसको फांसी की, फांसी से भी ऊपर कोई सजा है ना।
जब जब मिताली घर से गई तो क्या उसको कोई फ़ोन आया था, उसको बुलाया गया था?
मैम, हम घर पे नहीं थे, हमें कुछ नहीं पता। हमारे बच्चे किडनैप हुआ है और उसका देखो आपको बेरहमी से मर्डर हुआ है मेरे बच्चे का।
बेरहमी से कत्ल किया।
कितने कितने दिन बाद अ, कितने दिन बाद आपके तक कि- कितने टाइम के बाद आपके पास ये खबर पहुंच गई कि इस तरह से कत्ल कर दिया गया है?
हमने खुद किया सब कुछ, बच्चे को ढूंढना, उनके जो लड़के उठा के ले गए उसका पता लगाना, गाड़ी का पता लगाना, सब कुछ मैंने, मेरे हस्बैंड ने और एक भाई था मेरा, एक मेरे पापा थे साथ में, एक मेरा जीजा जी थे। तीन दिन तक हम पागलों की तरह ढूंढते रहे। किसी ने ना हमारी पुलिस वालों ने सुनवाई की और ना ही हमारा किसी ने साथ दिया। यहाँ तक कि हमने अपनी बच्ची की बॉडी भी खुद ही तलाश की है।
तो जो लड़के लड़की को उठा के लेके गए, मिताली के स- मिताली उनको जानती थी पहले से या आपने उनकी फोटो देखी, आप उनको जानते थे?
नहीं, हमने सिर्फ इंस्टाग्राम से सब कुछ निकाला, आगे से आगे, आगे से आगे, जैसे कांटेक्ट होते हैं, किसी से के पता किया तो किसी ने बताया कि हाँ भाई ये लड़का तो है। ऐसे हुआ। हमें कुछ नहीं, बाकी कुछ मैं आपको कुछ सही से नहीं बता पाऊँगी क्योंकि मैं अभी बहुत परेशान हूँ, मेरी आवाज़ भी नहीं निकल।
मिताली की उम्र कितनी?
बाईस साल होके पूरे तेईस में लगी थी मेरे बच्चे के।
आपने पहले वहाँ बोल रहे थे कि मैंने मतलब मैं रोटी भी उनको अपने उसको अपने हाथ से खिलाती।
मैंने अपने बच्चे को बाईस साल तक कभी खाना भी नहीं मेरे बच्चे को खाना आता। हमारे घर में कोई ऊंची आवाज़ में बात नहीं करता। रिश्तेदारों को भी मैं उनके बच्चों के लिए इतना समझाती हूँ कि बच्चों को भी गलत मत बोलो, गलत संस्कार मत दो, अच्छा सिखाओ बच्चों को। मेरे बच्चा बाईस साल का था पूरा और मेरे बच्चों खुद से खाना, पेट भर के खाना खाना नहीं आता था। मैं खुद अपने हाथों से खिलाती हूँ, अपने हाथों से।
काम क्या करती थी मिताली?
मिताली जॉब करने लगी थी, अभी हमारी कमाई का साधन हुआ था। मेरे हस्बैंड बहुत बीमार चल रहे हैं, उनका ऑपरेशन था कुछ टाइम पहले। मिताली ने बोला था पापा टेंशन मत लो, मैं करवाती हूँ आपका ऑपरेशन। नहीं नहीं कोई ना।
हस्बैंड हस्बैंड क्या करते हैं मिताली के फादर?
मेरे हस्बैंड छोटी सी शॉप में काम करते हैं, सैलून का।
सबसे बड़ी थी आपकी तीन बेटियां हैं, सब मिताली सबसे बड़ी थी?
बड़ी थी जी, अभी एक दो तो छोटी है, पढ़ रही है जी अभी।
मतलब एक कमाई का साधन, मतलब एक रोजगार, आपके एक सहारा मिताली।
तो मेरे हस्बैंड की हालत देखो, क्या हालत हुई है इनकी।
ਮਿਤਾਲੀ ਦੇ ਪਾਪਾ ਵੀ ਸਾਡੇ ਨਾਲ ਮੌਜੂਦ ਨੇ। ਇੱਕ ਕਮਾਈ ਦਾ ਸਾਧਨ ਹੁਣ ਬਣਿਆ ਸੀਗਾ। मिताली ने आपके साथ हाथ बटाना, जैसे बता रहे हैं, एक सहारा आपका बनना था, सबसे बड़ी बेटी।
मेरा बेटा था, उसने कभी बेटी का एहसास नहीं दिलाया हमें, कभी भी नहीं दिलाया। हमेशा कहती थी मम्मा टेंशन मत लो, पापा मैं हूँ ना, टेंशन मत लो, मैं हूँ ना। बस मेरी बच्ची ने हमेशा हमें हौसला दिया है।
आ- आप क्या कहना चाहेंगे?
मैं तो मैम यही कहना चाहूँगा कि फांसी दो जी उनको, बस इंसाफ दो जी, मेरी बेटी को इंसाफ मिले बस। जैसे मेरी बेटी के साथ हुआ, उसके उससे बढ़कर उसके साथ हो, फांसी मिले उनको।
जो जो हालत फोटोज़ भी हमने देखी या जो हालत हमने मिताली की देखी, काफ़ी बेरहमी के साथ उसे मारा गया।
हाँ जी, हाँ जी, बहुत ज़्यादा बेरहमी से गला घोटा गया, मुझे ऐसा लगता है बहुत बुरी तरह से। उसने अपनी जान बचाने की कोशिश की होगी बहुत ज़्यादा,
इस जांच में आप लोग लगे हुए हैं कि क्या कोई कोई रंजिश या कोई इस जांच में?
लेकिन
इसकी पूरी एक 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 चीज़ निकालेंगे हम। जैसे हम अपनी बच्ची का पता लगा सकते हैं, सब कुछ कर सकते हैं, क्या हम अभी चुप बैठेंगे? नो, हम सब कुछ करेंगे, वो सब कुछ मैं आपको बता नहीं सकती क्योंकि मीडिया हो आप, बट मैं जैसे मेरे बच्चा आज वहाँ है ना, उसकी पूरी सात पीढ़ी वहाँ मिलेगी, सात पीढ़ी।
उस दरिंदे ने एक माँ का, हाँ, कलेजा निकाल, एक माँ का नहीं, पूरे देश की माओ का कलेजा निकाला है।
एक माँ का कलेजा निकाला है, देश की बेटी, पूरे देश की बेटी गई है।
कहने का मतलब ये है, आज इसकी लड़की के साथ हुआ है, किसी भी बेटी के साथ हो सकता है।
मेरे साथ पूरे रिश्तेदार खड़े हैं, गली पड़ोस खड़ा है, पूरा जीरकपुर खड़ा है जी।
पूरा रिश्तेदार, पूरा देश है,
पूरा, हाँ, हम देख सकते हैं कि
जीरकपुर क्या, जब जहाँ तक मतलब हमारी बात हुई है,
लोगों ने हमारा बहुत साथ दिया, बहुत साथ दिया
पूरा देश खड़ा है इसके साथ,
खड़े हैं मेरे साथ जी।
पूरे देश ने साथ दिया है।
पूरा।
और जब इतनी दुनिया मेरे पीछे खड़ी है जी, तो मैं अपनी बच्ची का इंसाफ नहीं करूँगी क्या?
पीछे नहीं खड़ी है, साथ खड़ी है।
अ, जो लड़कों की तरफ से ये किया गया कहा किया गया है, सारी वारदात की गई है, उसमें से एक लड़का सुल्तान है। अभी हमें बताया जा रहा था कि वो पहले से ही ऐसे क्रिमिनल्स थे, उनकी तरफ से पहले भी काफ़ी सारी ऐसी वारदातों को अंजाम दिया जा चुका है, चार वारदातों को अंजाम।
बता रहे हैं जी, कह रहे वो।
हमें अभी पता चला ये चीज़ें कि उसने पहले भी एक लड़की पे तेज़ाब डाला था। नो नो कोई बात नहीं, कि पहले भी उस किसने किसी लड़की पे तेज़ाब डाला था और उनके वहाँ गांव में वो खड़ी होकर चीख चीख के बोल के गई थी, चीख चीख के बोल के गई थी वो कि यही देश होगा, यही गांव होगा, मेरा इंसाफ होगा। और वो इंसाफ आज मिताली दिला रही है उसको, अपनी बलि दे के, अपनी जान दे के मेरी बच्ची ने उस उस बेटी की रक्षा की है, उस बेटी को इंसाफ दिलाया है।
अगर कानून ने पहले ही कार्रवाई की होती।
उस बेटी के ऊपर तेज़ाब वगैरह डाला गया था, वो चीख चीख के बोल रही थी कि तेरा इंसाफ होगा, मेरा इंसाफ होगा, तेरे को सज़ा मिलेगी। और इस बात को पूरे पाँच साल हो गए, आज पाँच साल बाद उस लड़के को सज़ा मिली है। सोचो उसने कितनी दरिंदगी दिखाई है कि खूबसूरत बच्चे के ऊपर तेज़ाब डाल के उसने उसको जला दिया। और मेरे बच्चे के साथ देखो क्या किया। इंसान नहीं है वो, जानवर भी उससे भी मतलब जो लास्ट में होता होगा ना, उससे भी ज़्यादा खतरनाक इंसान है वो। और अगर वो जिंदा रहा ना तो देश की पता नहीं कितनी बेटियां हैं जो बली होंगी। और मैं चाहती हूँ कि मेरी सारी बेटियां मिताली हैं और मैं किसी भी बेटी को आँच नहीं आने दूंगी। अब अब मैं खड़ूंगी, मैं हूँ, मैं सबके लिए। जहाँ भी अत्याचार अन्याय होगा मेरी बच्चियों के साथ, मैं हूँ, मैं खड़ूंगी, कहीं नहीं होने दूंगी।
कभी ऐसा सोचा था कि नौ महीने माँ बच्चे को अपने पेट में रखती है और आज ये दिन देखने को मिले?
नहीं, हमें बहुत सब कुछ सोच, कौन माँ सोचती है ऐसा? तकलीफ क्यों होती है माँ को? इसीलिए होती है ना, इसीलिए होती है ना। इंसाफ, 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 बस।
ਮਿਤਾਲੀ ਇਸ ਦੁਨੀਆ ਤੋਂ ਚਲੀ ਗਈ। ਕਾਤਲ ਇੱਕ ਫੜਿਆ ਗਿਆ, ਪਰ ਤਿੰਨ ਹਲੇ ਪੁਲਿਸ ਦੇ ਹੱਥ ਨਹੀਂ ਲੱਗੇ। ਉਹਦੇ ਨਾਲ ਕੀ ਹੋਇਆ, ਕੀ ਨਹੀਂ ਹੋਇਆ, ਕਿਸੇ ਨੂੰ ਕੁਝ ਨਹੀਂ ਪਤਾ। ਬਹੁਤ ਸਾਰੀਆਂ ਐਸੀਆਂ ਧੀਆਂ ਨੇ ਜਿਨ੍ਹਾਂ ਨਾਲ ਇਹ ਸਭ ਕੁਝ ਹੋ ਰਿਹਾ ਹੈ। ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ ਕਿ ਦੋਸਤ ਬਣਾਉਣਾ ਗੁਨਾਹ ਹੈ? ਕੀ ਕਿਸੇ ਨਾਲ ਦੋਸਤੀ ਕਰਨੀ ਗੁਨਾਹ ਹੈ? ਕੀ ਕਿਸੇ ਕਰੀਬੀ ਦੇ ਨਾਲ ਕੋਈ ਗੱਲਬਾਤ ਕਰਨੀ ਗੁਨਾਹ ਹੈ? ਕਿਉਂਕਿ ਖੁਲਾਸੇ ਹਲੇ ਹੋਣੇ ਬਾਕੀ ਨੇ। ਪਰ ਬੱਚੀਆਂ ਨੂੰ, ਬਾਲੜੀਆਂ ਨੂੰ ਬੇਨਤੀ ਕਰਦੇ ਹਾਂ ਕਿ ਜੇਕਰ ਤੁਸੀਂ ਕਿਸੇ ਨਾਲ ਕੋਈ ਰਿਸ਼ਤਾ ਰੱਖਦੇ ਹੋ, ਕਿਸੇ ਨਾਲ ਦੋਸਤੀ ਰੱਖਦੇ ਹੋ, ਕਿਰਪਾ ਕਰਕੇ ਇਹ ਜ਼ਰੂਰ ਯਾਦ ਰੱਖਿਆ ਕਰੋ ਕਿ ਉਹ ਸਾਹਮਣੇ ਵਾਲਾ ਇਨਸਾਨ ਕਿਸ ਹੱਦ ਤੱਕ ਤੁਹਾਡੇ ਨਾਲ ਦੋਸਤੀ ਨਿਭਾ ਰਿਹਾ ਹੈ, ਕਿਉਂਕਿ ਬਹੁਤ ਸਾਰੀਆਂ ਐਸੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਮੁੰਡਿਆਂ ਵੱਲੋਂ ਸ਼ਰੇਆਮ ਕੁੜੀਆਂ ਦੇ ਕਤਲ ਕੀਤੇ ਜਾ ਰਹੇ ਨੇ, ਨਾਲਿਆਂ ਨਹਿਰਾਂ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਸੁੱਟੀਆਂ ਜਾ ਰਹੀਆਂ ਨੇ। ਕਿਉਂਕਿ ਮੋੜ ਮੰਡੀ ਦਾ ਉਹ ਮਸਲਾ ਹਲੇ ਠੰਡਾ ਨਹੀਂ ਸੀ ਪਿਆ, ਉਧਰ ਜ਼ੀਰਕਪੁਰ ਦੀ ਮਿਤਾਲੀ ਸਾਹਮਣੇ ਆ ਗਈ। ਕਿਵੇਂ ਕਿਵੇਂ ਇਹ ਸ਼ਖਸ ਕੁੜੀਆਂ ਦੇ ਨਾਲ ਦੋਸਤੀਆਂ ਕਰਦੇ ਨੇ, ਕਿਵੇਂ ਕਿਵੇਂ ਉਹਨਾਂ ਦੇ ਨਾਲ ਗੱਲਾਂ ਕਰਦੇ ਨੇ, ਕਿਵੇਂ ਉਹਨਾਂ ਨੂੰ ਆਪਣੇ ਚੰਗੁਲ 'ਚ ਫਸਾਉਂਦੇ ਨੇ, ਕੀ ਉਹਨਾਂ ਦੇ ਨਾਲ ਕਰਦੇ ਨੇ, ਹਲੇ ਤੱਕ ਕੁਝ ਵੀ ਸਮਝ ਨਹੀਂ ਆ ਰਿਹਾ ਕਿ ਸਾਡਾ ਸਮਾਜ ਆਖਿਰਕਾਰ ਜਾ ਰਿਹਾ ਹੈ ਤਾਂ ਕਿੱਧਰ ਨੂੰ ਜਾ ਰਿਹਾ ਹੈ। ਤਾਂ ਹੁਣ ਵੱਡੇ ਸਵਾਲ ਇਹ ਖੜੇ ਹੁੰਦੇ ਨੇ ਕਿ ਅਸੀਂ ਆਪਣੀਆਂ ਬੱਚੀਆਂ ਨੂੰ ਬਚਾਉਣ ਦੇ ਲਈ ਅਸੀਂ ਆਪਾਂ ਉਹਨਾਂ ਨੂੰ ਕੀ ਕੀ ਸਿੱਖਿਆਵਾਂ ਦੇ ਸਕਦੇ ਆ, ਕਿਸ ਹੱਦ ਤੱਕ ਉਹਨਾਂ ਨੂੰ ਪ੍ਰੋਟੈਕਟ ਕਰ ਸਕਦੇ ਆ, ਕਿਉਂਕਿ ਸਮਾਜ ਦਾ ਮਾਮਲਾ ਹੈ, ਘਰਾਂ ਦਾ ਮਾਮਲਾ ਹੈ। ਇਹ ਬਘਿਆੜ ਸਾਡੇ ਘਰਾਂ ਨੂੰ, ਸਾਡੀਆਂ ਧੀਆਂ ਭੈਣਾਂ ਨੂੰ ਪੈਣੇ ਸ਼ੁਰੂ ਹੋ ਗਏ ਨੇ। ਤੁਹਾਡੇ ਬੱਚਿਆਂ ਦੇ, ਤੁਹਾਡੀਆਂ ਬੇਟੀਆਂ ਦੀ ਦੋਸਤੀ ਕਿਸ ਦੇ ਨਾਲ ਹੈ, ਇਹ ਜਾਣਨਾ ਬੇਹੱਦ ਜ਼ਰੂਰੀ ਹੈ। ਸਾਡੇ ਬੱਚੇ ਕਿਸ ਨੂੰ ਮਿਲ ਰਹੇ ਨੇ। ਔਰ ਤਾਂ ਹੋਰ ਸਿਰਫ ਕੁੜੀਆਂ ਦੀ ਗੱਲ ਨਹੀਂ, ਇੱਥੇ ਮੁੰਡਿਆਂ ਦੀ ਗੱਲ ਵੀ ਆਉਂਦੀ ਹੈ ਕਿ ਸਾਨੂੰ ਇਹ ਵੀ ਪਤਾ ਕਰਨਾ ਚਾਹੀਦਾ ਹੈ ਮਾਪਿਆਂ ਨੂੰ ਕਿ ਸਾਡੇ ਮੁੰਡਿਆਂ ਦੀਆਂ ਦੋਸਤੀਆਂ ਕਿਹਦੇ ਨਾਲ ਨੇ, ਕਿੱਥੇ ਇਹ ਜਾਂਦੇ ਨੇ, ਕਿਹਦੇ ਨਾਲ ਇਹ ਰੁਕਦੇ ਨੇ, ਕਿਹਦੇ ਨਾਲ ਇਹ ਖਾਂਦੇ ਪੀਂਦੇ ਨੇ। ਐਡੇ ਐਡੇ ਕਾਂਡ ਕਰਕੇ ਤੁਹਾਡੇ ਮੁੰਡੇ ਘਰਾਂ ਨੂੰ ਵਾਪਸ ਆ ਜਾਂਦੇ ਨੇ, ਕੀ ਮਾਪਿਆਂ ਨੂੰ ਨਹੀਂ ਪਤਾ ਹੁੰਦਾ ਕਿ ਉਹ ਕਿੱਥੇ ਨੇ? ਕੁੜੀਆਂ ਦੀ ਲਗਾਮ ਜੇਕਰ ਤੁਸੀਂ ਟਾਈਟ ਕਰਕੇ ਰੱਖਦੇ ਹੋ ਤਾਂ ਮੁੰਡਿਆਂ ਤੇ ਵੀ ਨੱਸ ਪਾਉਣੀ ਸ਼ੁਰੂ ਕਰੋ, ਕਿਉਂਕਿ ਸਮਾਜ ਦੇ ਵਿੱਚ ਇਕੱਲੀ ਅਸੀਂ ਪੁਲਿਸ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ। ਸਮਾਜ ਦੇ ਵਿੱਚ ਸਾਰੇ ਲੋਕ ਰਹਿੰਦੇ ਨੇ, ਸਮਾਜ ਦੇ ਵਿੱਚ ਮਾਪੇ ਵੀ ਰਹਿੰਦੇ ਨੇ, ਗਵਾਂਢੀ ਵੀ ਰਹਿੰਦੇ ਨੇ, ਰਿਸ਼ਤੇਦਾਰ ਵੀ ਰਹਿੰਦੇ ਨੇ।
ਆਂਢ ਗੁਆਂਢ ਵੀ ਰਹਿੰਦਾ। ਸੋ ਸਾਰਿਆਂ ਨੂੰ ਜ਼ਰੂਰਤ ਹੈ ਆਪਣੀਆਂ ਧੀਆਂ ਤੇ ਪੁੱਤਾਂ ਨੂੰ ਬਰਾਬਰ ਦੀ ਸਿੱਖਿਆ ਦੇਣ ਦਾ। ਦੋਸਤੀ ਨੁਮਾ ਚੀਜ਼ ਨੂੰ ਇਸ ਹੱਦ ਤੱਕ ਤੁਸੀਂ ਗੰਧਲਾ ਨਾ ਕਰੋ ਕਿ ਤੁਸੀਂ ਕਿਸੇ ਦੀ ਵੀ ਧੀ ਭੈਣ ਦਾ ਕਤਲ ਕਰ ਦੋ। ਤਸਵੀਰਾਂ ਬੋਲਦੀਆਂ ਨੇ, ਗੁਨਾਹ ਬੋਲਦੇ ਨੇ, ਕਾਤਲ ਕਿੱਥੇ ਨੇ ਹਲੇ ਤੱਕ ਕੁਝ ਵੀ ਨਹੀਂ ਪਤਾ। ਕਦੋਂ ਤੱਕ ਪੁਲਿਸ ਇਹਨਾਂ ਕਾਤਲਾਂ ਤੱਕ ਪਹੁੰਚਦੀ ਹੈ ਤੇ ਕਦੋਂ ਪਤਾ ਲੱਗੇਗਾ ਕਿ ਮਿਤਾਲੀ ਦੇ ਨਾਲ ਕੀ ਭਾਣਾ ਵਰਤਿਆ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਫਿਲਹਾਲ ਜੋ ਖਬਰਾਂ ਆ ਰਹੀਆਂ ਨੇ ਉਹ ਦਿਲ ਨੂੰ ਵਲੂੰਧਰ ਦੇਣ ਵਾਲੀਆਂ ਨੇ। ਇਹਨਾਂ ਖਬਰਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਸਾਰੇ ਧੀਆਂ ਭੈਣਾਂ ਵਾਲੇ ਹੋ, ਬੱਚੇ ਵੀ ਨੇ ਤੁਹਾਡੇ, ਮੁੰਡੇ ਵੀ ਨੇ ਤੁਹਾਡੇ ਘਰਾਂ ਦੇ ਵਿੱਚ। ਸਭ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਕਿਰਪਾ ਕਰਕੇ ਧੀਆਂ ਦੇ ਨਾਲ ਨਾਲ ਪੁੱਤਰਾਂ ਤੇ ਵੀ ਜ਼ਰੂਰ ਲਗਾਮ ਕੱਸੀ ਜਾਵੇ, ਉਹਨਾਂ ਦੇ ਵੱਲ ਵੀ ਵੇਖਿਆ ਜਾਵੇ, ਉਹਨਾਂ ਨੂੰ ਵੀ ਚੋਖੀਆਂ ਸਿੱਖਿਆਵਾਂ ਦਿੱਤੀਆਂ ਜਾਣ, ਉਹਨਾਂ ਨੂੰ ਵੀ ਸਮਝਾਇਆ ਜਾਵੇ ਕਿ ਧੀਆਂ ਭੈਣਾਂ ਦੀ ਕਦਰ ਕੀ ਹੁੰਦੀ ਹੈ, ਇੱਕ ਦੋਸਤ ਦੀ ਕਦਰ ਕੀ ਹੁੰਦੀ ਹੈ, ਕਿਉਂਕਿ ਦੋਸਤੀ ਮੁੰਡਿਆਂ ਦੀ ਵੀ ਹੁੰਦੀ ਹੈ, ਦੋਸਤੀ ਕੁੜੀਆਂ ਦੀ ਵੀ ਹੁੰਦੀ ਹੈ। ਕੁੜੀਆਂ ਮੁੰਡੇ ਆਪਸ ਦੇ ਵਿੱਚ ਮਿਲਦੇ ਨੇ, ਵਿਚਰਦੇ ਨੇ, ਖਾਂਦੇ ਪੀਂਦੇ ਨੇ, ਘੁੰਮਣ ਜਾਂਦੇ ਨੇ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਕਿਸੇ ਦੀ ਵੀ ਜਾਨ ਲੈ ਲਵੋ, ਤੁਸੀਂ ਇਸ ਹੱਦ ਤੱਕ ਹੈਵਾਨੀਅਤ ਕਰ ਦੋ ਕਿ ਤੁਸੀਂ ਕਿਸੇ ਨੂੰ ਮਾਰ ਮੁਕਾ ਦੋ। ਸੋ ਮਿਤਾਲੀ ਨਾਲ ਕੀ ਹੋਇਆ ਹਲੇ ਤੱਕ ਇਸ ਦਾ ਖੁਲਾਸਾ ਨਹੀਂ ਹੋਇਆ, ਕਿਉਂਕਿ ਪੁਲਿਸ ਦੀ ਹਲੇ ਤੱਕ ਇਸ ਮਸਲੇ ਨੂੰ ਲੈ ਕੇ ਕੋਈ ਵੀ ਪ੍ਰਤੀਕਿਰਿਆ ਸਾਹਮਣੇ ਨਹੀਂ ਆਈ ਹੈ। ਵੇਖਣਾ ਹੋਵੇਗਾ ਕਿ ਪੋਸਟਮਾਰਟਮ ਰਿਪੋਰਟ ਦੇ ਵਿੱਚ ਕੀ ਕੀ ਖੁਲਾਸੇ ਹੁੰਦੇ ਨੇ, ਪਰ ਅਸੀਂ ਤੁਹਾਨੂੰ on air ਦੇ ਜ਼ਰੀਏ ਇਹੀ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖਿਆ ਜਾਵੇ। ਜਵਾਨ ਬੱਚੇ ਕਿਸ ਦੇ ਨਾਲ ਰਹਿ ਰਹੇ ਨੇ, ਕਿਸ ਦੇ ਨਾਲ ਘੁੰਮ ਰਹੇ ਨੇ, ਕਿਸ ਦੇ ਨਾਲ ਖਾ ਪੀ ਰਹੇ ਨੇ, ਸਾਨੂੰ ਆਪਣੇ ਪੱਧਰ ਤੇ ਇਹਨਾਂ ਦਾ ਧਿਆਨ ਰੱਖਣਾ ਪਵੇਗਾ। ਬਾਅਦ ਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਕਹਿੰਦੇ ਆ ਕਿ ਇਹ ਧਿਆਨ ਨਹੀਂ ਰੱਖਦੀਆਂ। ਸਰਕਾਰਾਂ ਕੋਲ, ਪ੍ਰਸ਼ਾਸਨ ਕੋਲ ਮਸਲੇ ਉਦੋਂ ਜਾਂਦੇ ਨੇ ਜਦੋਂ ਸਭ ਕਾਂਡ ਹੋ ਖੜਦਾ। ਤੇ ਨਾਲ ਹੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ, ਜਦੋਂ ਤੁਹਾਡੇ ਧਿਆਨ ਦੇ ਵਿੱਚ ਕੁਝ ਅਜਿਹਾ ਮਸਲਾ ਆਉਂਦਾ ਹੈ, ਮਾਪੇ ਤੁਹਾਨੂੰ ਸਭ ਕੁਝ ਪ੍ਰੋਵਾਈਡ ਕਰਵਾਉਂਦੇ ਨੇ, ਦੱਸਦੇ ਨੇ ਕਿ ਕਿਤੇ ਕਿਤੇ ਸ਼ੱਕ ਹੈ, ਕਿਰਪਾ ਕਰਕੇ ਇਹੋ ਜਿਹੇ ਭੱਦੇ ਬਿਆਨ ਨਾ ਦਿਆ ਕਰੋ ਕਿ ਜਵਾਨ ਨੇ ਕਿਤੇ ਵੀ ਜਾ ਸਕਦੇ ਨੇ, ਥੋੜਾ ਇੰਤਜ਼ਾਰ ਕਰ ਲਓ, ਕਿਉਂਕਿ ਕਿਸੇ ਦੀ ਜਾਨ ਦਾ ਸਵਾਲ ਵੀ ਹੋ ਸਕਦਾ ਹੈ। ਮੈਂ ਮਿਤਾਲੀ ਵੀ ਜਾਨ ਦੇ ਗਈ ਤੇ ਨਾਲ ਦੀ ਨਾਲ ਮੌੜ ਮੰਡੀ ਤੋਂ ਜਿਹੜਾ ਮਸਲਾ ਸਾਹਮਣੇ ਆਇਆ ਸੀ ਉਸ ਦੇ ਵਿੱਚ ਵੀ ਮਾਪਿਆਂ ਨੇ ਪੁਲਿਸ ਪ੍ਰਸ਼ਾਸਨ ਤੇ ਹੀ ਇਲਜ਼ਾਮ ਲਾਏ ਸੀ। ਹੋਰ ਤਾਂ ਹੋਰ ਮੌੜ ਮੰਡੀ ਦਾ ਐਸਐਚਓ ਮੁਅੱਤਲ ਵੀ ਕਰ ਦਿੱਤਾ ਗਿਆ ਸੀ। ਤਾਂ ਧੀਆਂ ਭੈਣਾਂ ਦੀ ਕਦਰ ਕਰਨੀ ਥੋੜੀ ਬਹੁਤ ਜ਼ਰੂਰੀ ਹੁੰਦੀ ਆ, ਕਿਉਂਕਿ ਧੀਆਂ ਸਭ ਦੇ ਘਰਾਂ ਦੇ ਵਿੱਚ ਹੁੰਦੀਆਂ ਨੇ। ਪੁਲਿਸ ਵਾਲੇ ਇਹ ਕਹਿ ਕੇ ਖਹਿੜਾ ਨਹੀਂ ਛੁਡਾ ਸਕਦੇ ਕਿ ਕੋਈ ਨਾ ਜਵਾਨ ਨੇ ਕਿਸੇ ਨਾਲ ਤੁਰ ਗਈਆਂ ਹੋਣਗੀਆਂ, ਘਰੇ ਆ ਜਾਣਗੀਆਂ। ਥੋੜੀ ਜਿਹੀ ਆਪਣੀ ਜ਼ਿੰਮੇਵਾਰੀ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਜਵਾਕ ਜੇ ਕਿਸੇ ਦਾ ਗੁੰਮ ਗਿਆ ਤਾਂ ਉਹਨਾਂ ਦੇ ਮਾਪੇ ਤੇ ਕੀ ਬੀਤਦੀ ਹੋਏਗੀ, ਜਿਨ੍ਹਾਂ ਦਾ ਜਵਾਕ ਦੋ ਘੰਟਿਆਂ ਦੇ ਲਈ ਨਹੀਂ ਮੁੜਿਆ, ਸ਼ਾਮ ਤੱਕ ਨਹੀਂ ਮੁੜਿਆ, ਜੇ ਰਾਤ ਬੀਤ ਜੇ ਤਾਂ ਉਹਨਾਂ ਦਾ ਮਰਨ ਹੋ ਜਾਂਦਾ। ਤਾਂ ਧੀਆਂ ਮਰ ਰਹੀਆਂ ਨੇ, ਕੁੜੀਆਂ ਮਰ ਰਹੀਆਂ ਨੇ, ਕਿੱਥੇ ਜਾ ਰਹੀਆਂ ਨੇ, ਕੌਣ ਇਹਨਾਂ ਨੂੰ ਕਿਡਨੈਪ ਕਰ ਰਿਹਾ, ਸਭ ਕੁਝ ਪਤਾ ਲੱਗ ਜਾਂਦਾ ਹੈ, ਪਰ ਤੁਹਾਡਾ ਹੱਕ ਬਣਦਾ ਹੈ ਕਾਰਵਾਈ ਕਰਨ ਦਾ। ਕਿਰਪਾ ਕਰਕੇ ਆਪਣੀ ਡਿਊਟੀ ਨੂੰ ਨਿਭਾਉਂਦਿਆਂ ਕਾਰਵਾਈ ਜ਼ਰੂਰ ਕਰਿਆ ਕਰੋ।